आप जो तस्वीरें देख रहे हैं, गांव कोकलपुर, जिला कपूरथला की हैं। कपूरथला के थाना कोतवाली अधीन आते गांव कोकलपुर की पंचायत जमीन पर पिछले लंबे समय से भगवान वाल्मीकि निशान साहब विराजमान है। उस पर जमीन पर पूर्व सरपंच के अनुसार भगवान वाल्मीकि धर्मशाला बनाने के लिए समाज के लोगों की मांग के बाद मौजूदा सरपंच की ओर से कोई ऐतराज नहीं जताया गया, लेकिन गांव के कुछ लोग पंचायती जमीन पर लगे निशान साहब की बेअदबी कर जबरन पंचायती जमीन पर कब्जा करने की कोशिश करने का मामला जिला कपूरथला के थाना कोतवाली के सामने तब आया जब गांव को, कोकलपुर के वाल्मीकि समाज के साथ जिला कपूरथला के समूह वाल्मीकि समाज के लोगों के साथ धार्मिक एवं समाज सेवी आगुओं ने थाने के बाहर रोष प्रदर्शन कर कब्जा करने वाले लोगों के खिलाफ कानूनी कार्रवाई की की मांग। कपूरथला प्रशासन तंत्र से इंसाफ की गुहार लगाई। धार्मिक समाज सेवी नेताओं ने चेतावनी देते हुए कहा, अगर समाज के साथ अन्याय हुआ तो फिर वाल्मीकि समाज अपने तरीके से अपना हक लेना जानता है। कल को अगर कुछ होता है तो उसकी जिम्मेवारी जिला कपूरथला प्रशासन तंत्र की होगी। ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਤੁਹਾਡਾ ਕਾਲਾ ਕਟਾਰੀਆ। ਆਓ ਦੇਖਦੇ ਹਾਂ ਪੂਰਾ ਮਾਮਲਾ ਕੀ ਹੈ। हमारी अगली खबर देखने के लिए यूट्यूब चैनल सब्सक्राइब करें और B B C International Radio Facebook page like करें।
ਉੱਥੇ ਸਾਡੇ ਕੋਲ ਕੋਈ ਜ਼ਮੀਨ ਨਹੀਂ, ਕੋਈ ਕੁਛ ਨਹੀਂ ਹੈਗਾ। ਬਹੁਤ ਤੰਗੀ ਆ। ਜੇ ਕੋਈ ਸਾਡਾ ਖੁਸ਼ੀ ਗਮੀ ਦਾ ਵੀ ਪ੍ਰੋਗਰਾਮ ਹੁੰਦਾ ਆ, ਸਾਨੂੰ ਬਹੁਤ ਤੰਗੀ ਆਉਂਦੀ ਆ। ਜੇ ਰਾਹ ਵਿੱਚ ਗੱਡੀਆਂ ਖੜ੍ਹੀਆਂ ਕਰਦੇ ਆਉਣ ਜਾਣ ਵਾਲੇ ਸਾਡੇ ਸੰਗੀ ਸਾਥੀ ਭੈਣ ਭਰਾ, ਫਿਰ ਇਹ ਬੋਲਦੇ ਆ ਵੀ ਰਾਹ ਰੋ- ਰੋਕ ਲਿਆ ਆ। ਅਤੇ ਅਸੀਂ ਇਸ ਕਰਕੇ ਅਸੀਂ ਇਹਨਾਂ ਅੱਗੇ ਰਿਕਵੈਸਟ ਬਹੁਤ ਕੀਤੀ ਸੀ ਵੀ ਸਾਨੂੰ ਇਹ ਜਗ੍ਹਾ ਦੇ ਦਿਓ ਧਰਮ ਸਭਾ ਵਾਸਤੇ, ਅਤੇ ਇਹਨਾਂ ਨੇ ਨਹੀਂ ਮੰਨੀ ਸਾਡੀ। ਅਤੇ ਫਿਰ ਹੁਣ ਇਹਨਾਂ ਨੇ ਕੋਰਟ ਵਿੱਚ ਲਾ ਲਾਤਾ, ਧੱਕਾ ਕੀਤਾ ਸਾਡੇ ਨਾਲ ਕੇਸ। ਥੋੜ੍ਹੀ ਵਿੱਚ ਝੋਨਾ ਲਾਇਆ, ਥੋੜ੍ਹੀ ਛੱਡੀ ਵੀ ਹੋਈ ਆ, ਅਤੇ ਉਹ 'ਚ ਨਹੀਂ ਸੀ। ਉਹ 'ਤੇ ਅਸੀਂ ਆਪਣਾ ਇੱਟ ਇੱਟਾਂ ਲਿਆਂਦੀਆਂ ਵੀ ਚਲੋ ਅਸੀਂ ਇਹ ਇੱਥੇ ਹੀ ਕਰ ਲੈਂਦੇ ਹਾਂ, ਮਿੱਟੀ ਪਾ ਕੇ ਥੋੜ੍ਹਾ ਬਹੁਤਾ ਬਣਾਉਂਦੇ ਹਾਂ ਆਪਣੇ ਪ੍ਰੋਗਰਾਮ ਕਰਨ ਵਾਸਤੇ। ਇਹ ਇਹਨਾਂ ਨੇ ਹੱਥ ਕੇਸ ਕਰ ਦਿੱਤਾ ਕੋਰਟ ਦੇ ਵਿੱਚ। ਹੁਣ
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਉਹ ਕਹਿੰਦੇ ਵੀ ਅਸੀਂ ਛੱਡਣੀ ਨਹੀਂ ਗੀ ਇਹ, ਅਸੀਂ ਨਹੀਂ ਛੱਡਣੀ ਕਹਿੰਦੇ। ਇਸ ਕਰਕੇ ਉਹਨਾਂ ਨੇ ਕੋਰਟ ਵਿੱਚ ਕੀਤਾ ਆ।
ਜੋ ਬੋਲੇ ਸੋ ਨਿਰਭੈ। ਵਾਲਮੀਕੀ ਜੱਟ, ਵਾਲਮੀਕੀ ਜੱਟ।
ਕੀ ਨਾਮ ਹੈ ਜੀ ਆਪਣਾ?
ਬਾਬਾ ਕਾਕੂ ਨਾਥ ਜੀ ਮੈਨੂੰ ਕਹਿੰਦੇ ਜੀ।
ਹਾਂਜੀ ਬਾਬਾ ਜੀ, ਕੀ ਮਾਮਲਾ ਕੀ ਸੀ ਸਾਰਾ?
ਇਹ ਮਾਮਲਾ ਜੀ ਪਿੰਡ ਕੋਕਲਪੁਰ ਕਪੂਰਥਲੇ ਦੇ ਕਤਵਾਲੀ ਥਾਣੇ ਦਾ ਜੋ ਮੰਦਰ ਦਾ, ਸਾਡੇ ਸਾਧ ਸੰਗਤ ਨੇ ਇਕੱਠੇ ਹੋ ਕੇ ਬੜੇ ਸਮੇਂ ਤੋਂ ਇਹ ਜੋ ਨਿਸ਼ਾਨ ਸਾਹਿਬ ਉੱਥੇ ਮਹਾਰਾਜ ਦਾ ਭਗਵਾਨ ਵਾਲਮੀਕ ਸਵਾਮੀ ਦਾ ਲਾਇਆ ਹੋਇਆ ਸੀਗਾ, ਇਹ ਕੁਛ ਵਿਰੋਧ ਪਾਰਟੀ ਵਾਲਿਆਂ ਨੇ ਉਹ ਨਜਾਇਜ਼ ਕਬਜ਼ਾ ਤੋੜਨ ਦੀ ਉਹ ਕੋਸ਼ਿਸ਼ ਕਰ ਰਹੇ ਆ, ਜਦ ਕਿ ਸਾਡਾ ਉਹ ਕਾਫੀ ਦੇਰ ਤੋਂ ਉੱਥੇ ਇੱਟ ਵੱਟਾ ਪਿਆ ਹੋਇਆ ਤੇ ਨਿਸ਼ਾਨ ਸਾਹਿਬ ਮਹਾਰਾਜ ਦਾ ਉੱਥੇ ਲਾਇਆ ਹੋਇਆ ਵਾ, ਤੇ ਇਹ ਜਿਹੜੇ ਗਲਤ ਲੋਕ ਆ ਉਹ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਨਾ ਚਾਹੁੰਦੇ ਆ। ਅਸੀਂ ਇਹ ਹਰਗਿਜ਼ ਨਹੀਂ ਹੋਣ ਦੇਵਾਂਗੇ। ਕਿਸੇ ਵੀ ਹਾਲਤ ਦੇ ਵਿੱਚ ਅਸੀਂ ਉਹ ਮੰਦਿਰ ਉੱਥੇ ਬਣਾਉਣਾ ਵਾ। ਸਾਨੂੰ ਪ੍ਰਸ਼ਾਸਨ ਵੱਲੋਂ ਸੱਦਿਆ ਗਿਆ ਸੀ ਇੱਥੇ, ਪੁਲਿਸ ਪ੍ਰਸ਼ਾਸਨ ਦੇ ਸੱਦੇ ਦੇ ਨਾਲ ਉਹਨਾਂ ਨੇ ਦੂਸਰੀ ਪਾਰਟੀ ਨੂੰ ਸੱਦਿਆ, ਦੂਸਰੀ ਪਾਰਟੀ ਨੇ ਆਣ ਕੇ ਕੋਈ ਇੱਥੇ ਬਿਆਨ ਨਹੀਂ ਦਿੱਤਾ, ਨਾ ਉਹ ਉਹਨਾਂ ਨੇ ਆਉਣ ਤੋਂ ਇਨਕਾਰ ਕਰਤਾ। ਹੁਣ ਅਸੀਂ ਕੋਰਟ ਦੇ ਵਿੱਚ ਇਹਨਾਂ ਨੇ ਆਪਣੀ ਇੱਕ ਐਪਲੀਕੇਸ਼ਨ ਪਾਈ ਆ, ਅਸੀਂ ਮਾਨਯੋਗ ਕੋਰਟ ਦੇ ਨਾਲ ਰਲ ਕੇ ਉਹ ਆਪਣਾ ਜਿਹੜਾ ਮੰਦਿਰ ਦਾ ਥਾਂ ਛਡਾਵਾਂਗੇ ਜੀ।
ਤੇ ਜਿਹੜੇ ਵੱਲੋਂ ਕਬਜ਼ਾ ਕੀਤਾ ਗਿਆ, ਕੌਣ ਹੈ, ਕੀ ਨਾਮ ਆ?
ਉਹ ਜੀ ਪਿੰਡ ਦੇ ਵਿਰੋਧੀ ਪਾਰਟੀਆਂ ਹੈਗੀਆਂ ਜੀ। ਆ ਡਾਇਰੈਕਟ ਜਿਹੜਾ ਨਾਂ ਕਿਸੇ ਦਾ ਲੈਣਾ ਜਾਇਜ਼ ਨਹੀਂ ਹੈਗਾ, ਉਹ ਸਾਰਾ ਪ੍ਰਸ਼ਾਸਨ ਨੂੰ ਵੀ ਪਤਾ ਹੈਗਾ ਜੀ। ਤੇ ਇਹ ਧੱਕਾ ਕਰ ਰਹੇ ਆ ਜੀ, ਅਸੀਂ ਧੱਕਾ ਹੋਣ ਨਹੀਂ ਦੇਵਾਂਗੇ। ਉੱਥੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜੋ ਚਿਰ ਤੋਂ ਨਿਸ਼ਾਨ ਸਾਹਿਬ ਲੱਗਾ ਹੋਇਆ, ਉਹਦੀ ਆਸਥਾ ਅਸੀਂ ਰੱਖ ਕੇ ਲੋਕ ਚੱਲੇ ਹੋਏ ਆ, ਉਹ ਸਾਡੀ ਆਸਥਾ ਬਿਲਕੁਲ ਬਰਕਰਾਰ ਰਹੂਗੀ। ਅਗਰ ਕੋਈ ਛੇੜਛਾੜ ਦਾ ਕੋਈ ਮਾਮਲਾ ਉੱਥੇ ਕੀਤਾ ਗਿਆ ਤੇ ਬਿਲਕੁਲ ਅਸੀਂ ਆਪਣੀ ਭਗਵਾਨ ਦੀ ਜਿਹੜੀ ਫੌਜ ਆ ਉਹ ਬਰਦਾਸ਼ਤ ਨਹੀਂ ਕਰ ਸਕਦੀ। ਅਸੀਂ ਬਿਲਕੁਲ ਹਰ ਕੰਮ ਕਰਨ ਵਾਸਤੇ ਤਿਆਰ ਹਾਂ ਜੀ।
ਤੇ ਤੁਹਾਡੇ ਕਹਿਣ ਦਾ ਮਤਲਬ ਕਿ ਮੌਜੂਦਾ ਪਾਰਟੀ ਦੇ ਨਾਲ ਸੰਬੰਧਿਤ ਰੱਖਦੇ ਹੋ?
ਹਾਂਜੀ, ਕੁਝ ਪਿੰਡ ਦੇ ਲੋਕ ਹੈਗੇ ਜੀ, ਇੱਦਾਂ ਪਿੰਡਾਂ ਦੇ ਵਿੱਚ ਹੁੰਦੇ ਜੀ ਸ਼ਰਾਰਤੀ ਲੋਕ ਜਿਹੜੇ ਜਿਹਨਾਂ ਜਿਹੜਾ ਉਹ ਮੰਦਿਰ ਨੂੰ ਉੱਥੋਂ ਚੱਕਣਾ ਚਾਹੁੰਦੇ ਜੀ, ਜਦ ਕਿ ਅਸੀਂ ਇਹ ਨਹੀਂ ਹੋਣ ਦੇਵਾਂਗੇ।
ਸਰ, ਕੀ ਮਾਮਲਾ ਸੀ ਜਿਹੜਾ ਕਿ ਅੱਜ ਤੁਹਾਡੇ ਵੱਲੋਂ ਇੱਕ ਕਤਵਾਲੀ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ?
ਅੱਜ ਇਸ ਤਰ੍ਹਾਂ ਜੀ, ਪਿੰਡ ਕੋਕਲਪੁਰ ਜਿਹੜਾ ਕਤਵਾਲੀ ਥਾਣੇ ਦੇ ਅੰਦਰ ਪੈਂਦਾ, ਉੱਥੇ ਇੱਕ ਪੰਚਾਇਤੀ ਜ਼ਮੀਨ ਜਿਹੜੀ ਹੈ ਉਹ ਢਾਈ ਤਿੰਨ ਕਨਾਲ ਦਾ ਰਕਬਾ ਜਿਹੜਾ, ਜਿੱਥੇ ਕਿ ਕਾਫੀ ਲੰਬੇ ਸਮੇਂ ਤੋਂ ਭਗਵਾਨ ਵਾਲਮੀਕ ਮਹਾਰਾਜ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੋਇਆ, ਉੱਥੇ ਸਮਾਜ ਦਾ ਜਿਹੜਾ ਆਸਥਾ ਦਾ ਜਿਹੜਾ ਮੰਦਿਰ ਉੱਥੇ ਬਣਿਆ ਹੋਇਆ, ਪਰ ਕੁਛ ਸ਼ਰਾਰਤੀ ਅਨਸਰਾਂ ਨੇ ਜਿਹਦੇ ਤੇ ਉਹਦੇ ਤੇ ਨਜਾਇਜ਼ ਕਬਜ਼ਾ ਕਰਕੇ ਜਿਹੜੇ ਅੱਜ ਸਮਾਜ ਨੂੰ ਵਲੂੰਧਰਨ ਦੀ ਗੱਲ ਕੀਤੀ ਆ, ਪਰ ਅੱਜ ਅਸੀਂ ਕਤਵਾਲੀ ਥਾਣੇ ਦੇ ਸਾਹਮਣੇ ਪੂਰਾ ਸਮਾਜ ਇਕੱਠਾ ਹੋਏ ਆ ਆਪਣਾ ਨਿਆਂ ਲੈਣ ਵਾਸਤੇ, ਪਰ ਸ਼ਰਾਰਤੀ ਅਨਸਰਾਂ ਵੱਲੋਂ ਉਹਦੇ ਤੇ ਨਜਾਇਜ਼ ਕਬਜ਼ਾ ਕਰਕੇ ਅੱਜ ਕੋਰਟ ਦੇ ਵਿੱਚ ਜਾ ਕੇ ਕੋਰਟ 'ਚੋਂ ਸਟੇ ਕਰਾਇਆ, ਜਿਹਦੀ ਇਹ ਸਮਾਜ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦਾ। ਤੇ ਅਸੀਂ ਪ੍ਰਸ਼ਾਸਨ ਨੂੰ ਸਾਡੀ ਇਹੀ ਚੇਤਾਵਨੀ ਆ ਕਿ ਸਟੇ ਟੁੱਟਣ ਤੋਂ ਪਹਿਲਾਂ ਪਹਿਲਾਂ ਜੇਕਰ ਪੁਲਿਸ ਨੇ ਜਾਂ ਲੋਕਲ ਪ੍ਰਸ਼ਾਸਨ ਨੇ ਸਾਨੂੰ ਉਹ ਜਿਹੜਾ ਕਬਜ਼ਾ ਆਪ ਸ਼ਮੂਲੀਅਤ ਕਰਕੇ ਨਾ ਦਵਾਇਆ ਤੇ ਸਮਾਜ ਹੋ ਸਕਦਾ ਸੜਕਾਂ ਤੇ ਆਉਣ ਲਈ ਮਜਬੂਰ ਹੋਵੇਗਾ।
ਪੁਲਿਸ ਵੱਲੋਂ ਤੁਸੀਂ ਅੱਜ ਕੋਤਵਾਲੀ ਦੇ ਬਾਹਰ ਪ੍ਰਦਰਸ਼ਨ ਹੋਇਆ, ਪੁਲਿਸ ਵੱਲੋਂ ਕੀ ਆਸ਼ਵਾਸਨ?
ਪੁਲਿਸ ਨੇ ਬੁਲਾਇਆ ਸੀਗਾ ਜੀ, ਜਿਹੜਾ ਅੱਜ ਮੰਗਤਰਾਮ ਇੱਥੇ ਆਈਓ ਆ ਮੌਜੂਦਾ ਜਿਹੜਾ ਇਸ ਕੇਸ ਨੂੰ ਹੈਂਡਲ ਕਰ ਰਿਹਾ, ਪਰ ਉਹਨਾਂ ਦਾ ਕਹਿਣਾ ਕਿ ਇਹ ਕੋਰਟ ਦਾ ਜਿਹੜਾ ਸਟੇ ਦਾ ਆਰਡਰ ਉਹਨਾਂ ਦੇ ਕੋਲ ਕਾਪੀ ਆ ਵੀ ਅਸੀਂ ਤੁਹਾਡੇ ਕੰਮ 'ਚ ਦਖਲਅੰਦਾਜ਼ੀ ਨਹੀਂ ਕਰ ਸਕਦੇ। ਪਰ ਦੂਸਰੀ ਪਾਰਟੀ ਨੂੰ ਵੀ ਬੁਲਾਇਆ ਸੀ, ਪਰ ਉਹ ਜਿਹੜੀ ਪਾਰਟੀ ਆ ਕਹਿੰਦੇ ਜੀ ਅਸੀਂ ਨਹੀਂ ਆਉਣਾ। ਉਹਨੇ ਪੁਲਿਸ ਨੂੰ ਠੋਕ ਵਜਾ ਕੇ ਇਨਕਾਰ ਕਰ ਦਿੱਤਾ ਕਿ ਸਾਡਾ ਸਟੇ ਆ, ਅਸੀਂ ਕੋਰਟ ਦੇ ਵਿੱਚ ਦੇਖਾਂਗੇ।
ਤੇ ਇਹਨਾਂ ਵੱਲੋਂ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਾ ਕੀਤੀ ਤਾਂ ਆਉਣ ਵਾਲੇ ਟਾਈਮ 'ਤੇ
ਆਉਣ ਵਾਲੇ ਟਾਈਮ ਤੇ ਫਿਰ ਜੀ ਜਿਸ ਤਰ੍ਹਾਂ ਸਮਾਜ ਕਰਦਾ, ਅਸੀਂ ਪੂਰਾ ਆਪਣਾ ਬਲ ਬੂਤਾ ਲਾ ਕੇ, ਜ਼ੋਰ ਲਾ ਕੇ ਅਸੀਂ ਫਿਰ ਉਹ ਜਗ੍ਹਾ ਛਡਾਉਣ ਲਈ ਆਪਣੇ ਅਸੀਂ ਪਾਬੰਦ ਰਵਾਂਗੇ ਜੀ।
ਨਾਮ ਹੈ ਜੀ ਆਪਣਾ?
ਗੁਰਮੇਲ ਸਿੰਘ ਹੈ ਜੀ, ਸਾਬਕਾ ਸਰਪੰਚ ਕੋਕਲਪੁਰ।
ਸਰ, ਜਿਹੜਾ ਕੀ ਸਾਰਾ ਕੀ ਮਾਮਲਾ ਕੀ?
ਮਾਮਲਾ ਸਾਡਾ ਇਹ ਹੈ ਜੀ, ਮੰਦਿਰ ਦੀ ਬੈਕ ਸਾਈਡ ਤੇ ਵਿਹਲੀ ਪਈ ਜ਼ਮੀਨ ਸੀ, ਉਹ ਸਾਡੇ ਨੌਜਵਾਨ ਵੀਰਾਂ ਨੇ, ਬੀਬੀਆਂ ਨੇ ਰਲ ਮਿਲ ਕੇ ਪੱਧਰ ਕਰਕੇ ਤੇ ਉੱਥੇ ਭਗਵਾਨ ਵਾਲਮੀਕ ਦਾ ਜਿਹੜਾ ਨਿਸ਼ਾਨ ਸਾਹਿਬ ਲਗਾਤਾ ਜੀ। ਕੁਛ ਸ਼ਰਾਰਤੀ ਆਦਮੀਆਂ ਨੇ, ਪਿੰਡ ਦਿਆਂ ਨੇ ਕੋਰਟ ਵਿੱਚੋਂ ਸਟੇਟ ਲੈ ਲਿਆ, ਜਦ ਕਿ ਜਿੰਨੀ ਕੁ ਜ਼ਮੀਨ ਦਾ ਉਹ ਠੇਕਾ ਤਾਰਦੇ, ਉਦੋਂ ਦੁੱਗਣੀ ਜ਼ਮੀਨ ਉਹਨਾਂ ਦੇ ਕੋਲ ਪੰਚਾਇਤੀ ਅਜੇ ਵੀ ਆ। ਅਸੀਂ ਉੱਥੇ ਧਰਮਸ਼ਾਲਾ ਬਣਾਉਣੀ ਆ। ਸਾਡੀਆਂ ਜਿੱਦਾਂ ਗਰੀਬ ਬੀਬੀਆਂ ਹੋਈਆਂ, ਬੱਚੇ ਹੋ ਗਏ ਸਾਰੇ, ਉੱਥੇ ਕੋਈ ਕੰਮ ਕਰ ਸਕਦੇ ਆ ਜੀ, ਵਿਆਹ ਸ਼ਾਦੀਆਂ ਵਗੈਰਾ।
ਇਹ ਜਿਹੜੀ ਜ਼ਮੀਨ ਸੀ ਪੰਚਾਇਤੀ ਜ਼ਮੀਨ ਸੀ,
ਜ਼ਮੀਨ ਜ਼ਮੀਨ ਜਿਹੜੀ ਆ ਉਹ ਪੰਚਾਇਤੀ ਆ, ਲਗਭਗ ਸੱਤ ਅੱਠ ਕਨਾਲ ਦੇ ਕਰੀਬ ਪੰਚਾਇਤੀ ਜ਼ਮੀਨ ਆ, ਜਿਹਦੇ ਵਿੱਚੋਂ ਕੋਈ ਦੋ ਕਨਾਲ ਦੇ ਕਰੀਬ ਜਿਹੜਾ ਉਹ ਅਸੀਂ ਏਰੀਆ ਲਿਆ ਵਾ।
ਇਸ ਸੰਬੰਧੀ ਪੰਚਾਇਤ ਵੱਲੋਂ ਕੋਈ ਆਬਜੈਕਸ਼ਨ ਤਾਂ ਨਹੀਂ?
ਨਹੀਂ ਨਹੀਂ, ਪੰਚਾਇਤ ਵੱਲੋਂ ਕੋਈ ਆਬਜੈਕਸ਼ਨ ਨਹੀਂ, ਪੰਚਾਇਤ ਸਾਡੇ ਨਾਲ ਆ।
ਮੈਂ ਇਹ ਜਿਹੜਾ ਕੁਛ ਜਿਹੜਾ ਕਿ ਸ਼ਰਾਰਤੀ ਤੱਤ ਹੈ ਜੋ ਉਹਨਾਂ ਵੱਲੋਂ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ।
ਇਸ ਤਰ੍ਹਾਂ ਜੀ ਉਹ ਕੁਛ ਦੇਰ ਤੋਂ ਥੋੜ੍ਹੀ ਜ਼ਮੀਨ ਬਾਹਰ ਆ, ਜਿਹੜੀ ਜ਼ਮੀਨ ਤੇ ਅਸੀਂ ਹੁਣ ਮਹਾਰਾਜ ਦੀ ਝੰਡਾ ਲਗਾਇਆ ਵਾ, ਉਹ ਵਿਹਲੀ ਪਈ ਸੀ, ਜਦ ਕਿ ਉਹਨਾਂ ਦਾ ਉੱਥੇ ਕੁਛ ਨਹੀਂ ਸੀਗਾ।
ਤਾਂ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕੀਤੀ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਜਗ੍ਹਾ ਜਿੰਨੀ ਵੀ ਅਸੀਂ ਘੇਰੀ ਆ, ਉਹ ਸਾਨੂੰ ਦਵਾਈ ਜਾਵੇ, ਜਦ ਕਿ ਅਸੀਂ ਕੋਈ ਨਜਾਇਜ਼ ਨਹੀਂ ਕਰ ਰਹੇ ਜੀ।